Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ ਚੁੰਨੀ ਦੇ ਉੱਤੇ ਆਪਣਾ ਪਾਰਟੀ ਵੇਅਰ ਸੂਟ ਹੈ, ਉਹਦੇ ਨਾਲ ਆਹ ਵਾਲਾ ਦੁਪੱਟਾ ਚੁੰਨੀ ਹੈਗੀ ਤੇ ਇਹਦੇ ਉੱਤੇ ਨਾ ਆਪਾਂ ਆਹ ਵਾਲੀ ਸਟੋਨਾਂ ਵਾਲੀ ਲੈਸ ਲਾਵਾਂਗੇ ਤੇ ਤੁਹਾਨੂੰ ਆਪਾਂ ਦੱਸ ਦਿਆਂਗੇ ਵੀ ਆਪਾਂ ਇਹ ਲੈਸ ਕਿਵੇਂ ਲਾਉਣੀ ਹੈਗੇ। ਤੇ ਇੱਕ ਨਾ ਪਹਿਲਾਂ ਆਪਾਂ ਜਾਣੀ ਕਿ ਸੂਈ ਦੇ ਉੱਤੇ ਨਾ ਸਿੰਗਲ ਪੈਰ ਪਾਇਆ ਗਿਆ, ਦੇਖੋ ਜੀ, ਸਿੰਗਲ ਫੁੱਟ ਉਹ ਕਰ ਲਿਆ। ਤੇ ਹੁਣ ਆਪਾਂ ਨਾ ਤੁਹਾਨੂੰ ਦੱਸ ਦਿਆਂਗੇ। ਤੇ ਇੱਕ ਤੁਸੀਂ ਜਿਹੜੀ ਆਪਣੀ ਆਹ ਵਾਲੀ ਚੁੰਨੀ ਦੀ ਕੰਨੀ ਹੁੰਦੀ, ਵੈਸੇ ਤਾਂ ਤੁਸੀਂ ਵੀ ਮੋੜਿਓ ਤਾਂ ਚਾਹੇ ਨਾ, ਕਿਉਂ ਆਪਾਂ ਲੈਸ ਇਸ ਤਰੀਕੇ ਨਾਲ ਹੀ ਲਾਉਣੀ ਹੈਗੀ। ਤੇ ਤੁਸੀਂ ਨਾ ਇਹਦੀ ਜਿਹੜੀ ਜਾਣੀ ਕਿ ਵੱਧ ਘੱਟ ਧਾਗੇ ਜਿਹੇ ਹੁੰਦੇ ਆ, ਉਹਨਾਂ ਨੂੰ ਤੁਸੀਂ ਕੱਟ ਲਿਓ। ਕੱਟ ਕੇ ਤੇ ਫਿਰ ਤੁਸੀਂ ਜਾਣੀ ਕਿ ਆਪਾਂ ਤੁਹਾਨੂੰ ਦੱਸ ਦਿਆਂਗੇ। ਤੇ ਚੁੰਨੀ ਦਾ ਨਾ ਉਲਟਾ ਪਾਸਾ ਲੈ ਲਿਓ, ਚੁੰਨੀ ਦਾ ਉਲਟਾ ਪਾਸਾ ਲੈ ਲਿਓ ਤੇ ਜਿਹੜਾ ਜਾਣੀ ਕਿ ਲੈਸ ਦਾ ਸਿੱਧਾ ਪਾਸਾ ਇਸ ਤਰ੍ਹਾਂ ਆਪਾਂ ਰੱਖਾਂਗੇ। ਇਹਨੂੰ ਨਾ ਆਪਾਂ ਇਸ ਤਰ੍ਹਾਂ ਰੱਖ ਲਾਂਗੇ ਇਹਦੇ ਉੱਤੇ, ਇਹਦੇ ਉੱਪਰ ਜਮਾ ਸਿਰੇ ਜੇ ਤੇ ਰੱਖ ਲਾਂਗੇ। ਇਸ ਤਰ੍ਹਾਂ ਰੱਖ ਕੇ ਤੇ ਸਿੰਗਲ ਪੈਰ ਉਹ ਕਰਕੇ, ਕਿਉਂ ਆਪਾਂ ਜੇ ਤਾਂ ਤੁਹਾਡੀ ਜਾਣੀ ਕਿ ਸਟੋਨ ਨਹੀਂ ਹੈਗੇ ਲੈਸ ਦੇ ਵਿੱਚ, ਫਿਰ ਕੀ ਕਹਿਣਾ, ਫਿਰ ਤਾਂ ਡਬਲ ਜਾਣੀ ਕਿ ਡਬਲ ਜਿਹੜਾ ਫੁੱਟ ਹੁੰਦਾ ਉਹਦੇ ਨਾਲ ਵੀ ਇਹ ਲੱਗ ਸਕਦੀ ਹੈ। ਤੇ ਆਪਣੇ ਜਾਣੀ ਕਿ ਅੱਗੇ ਸਟੋਨ ਹੈਗੇ, ਇਸ ਕਰਕੇ ਆਪਾਂ ਜਾਣੀ ਕਿ ਆਹ ਨਾ ਸਿੰਗਲ ਪੈਰ ਉਹ ਕੀਤਾ, ਯੂਜ਼ ਕੀਤਾਗਾ। ਤੇ ਇਹਦੇ ਨਾਲ ਤੁਸੀਂ ਇਸ ਤਰ੍ਹਾਂ ਲੈਸ ਲਾ ਲਿਓ, ਲੈਸ ਦੇ ਉੱਤੇ ਇਸ ਤਰ੍ਹਾਂ ਸੀਨ ਲਾ ਦਿਓ, ਸੌਰੀ, ਇਸ ਤਰ੍ਹਾਂ ਰੱਖ ਕੇ ਨਾ, ਜਿਵੇਂ ਲੈਸ ਤਾਂ ਆਪਾਂ ਸਿੱਧੀ ਰੱਖੀ ਹੈ, ਜਿਹੜੀ ਚੁੰਨੀ ਹੈਗੀ ਚੁੰਨੀ ਦਾ ਉਲਟਾ ਪਾਸਾ ਉੱਪਰ ਹੈਗਾ ਤੇ ਸਿੱਧਾ ਪਾਸਾ ਨੀਚੇ ਹੈ, ਤੇ ਲੈਸ ਦਾ ਜਾਣੀ ਕਿ ਸਿੱਧਾ ਪਾਸਾ, ਉਲਟਾ ਪਾਸਾ ਨੀਚੇ ਹੈ ਤੇ ਸਿੱਧਾ ਪਾਸਾ ਉੱਪਰ ਹੈਗਾ। ਪਹਿਲਾਂ ਆਪਾਂ ਕੰਨੀ ਤੋਂ ਹੀ ਲਾਉਣੇ ਹੈਗੇ ਲੈਸ ਨੂੰ। ਜਿਹੜੇ ਜਾਣੀ ਕਿ ਆਪਾਂ ਨਾ ਇੱਥੇ ਇੱਥੇ ਸੀਨ ਲਾਉਣੀ ਹੈਗੇ ਆਹ ਵਾਲੀ ਚੀਜ਼ ਤੇ। ਇਹਦੇ ਉੱਤੇ ਰੱਖ ਕੇ ਇਸ ਤਰ੍ਹਾਂ ਹੀ ਲਾਈ ਚੱਲਾਂਗੇ ਸੀਨ ਆਪਾਂ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਲੈਸ ਸਿੱਧੀ ਰੱਖ ਕੇ ਇਸ ਤਰ੍ਹਾਂ ਲਾਈ ਜਾਂਦੇ ਆ। ਆ ਦੇਖੋ ਜੀ, ਹੁਣ ਨਾ ਆਪਾਂ ਚੁੰਨੀ ਦੀ ਨੁੱਕਰ ਤੇ ਆ ਜਾਂਗੇ। ਨੁੱਕਰ ਤੇ ਕਿਵੇਂ ਤੁਸੀਂ ਕਿਵੇਂ ਫੋਲਡ ਕਰਨੀ ਹੈ। ਆ ਦੇਖੋ ਜੀ, ਜਮਾ ਆਪਾਂ ਨੁੱਕਰ ਤੇ ਆ ਗਏ। ਨੁੱਕਰ ਤੇ ਹੁਣ ਤੁਹਾਨੂੰ ਦੱਸਦੇ ਆ ਵੀ ਆਪਾਂ ਇੱਥੋਂ ਤੱਕ ਆਪਾਂ ਸੀਨ ਲਾਵਾਂਗੇ। ਥੋੜਾ ਜਿਹਾ ਰੱਖਿਆ ਪਿੱਛੇ ਆਪਾਂ। ਹੁਣ ਇਹਨੂੰ ਲੈਸ ਨੂੰ ਆਪਾਂ ਇਸ ਤਰ੍ਹਾਂ ਹੀ ਫੇਰ ਇੱਧਰ ਨੂੰ ਫੋਲਡ ਕਰ ਲਾਂਗੇ। ਇੱਥੇ ਆਪਣੇ ਸਟੋਨ ਹੈ ਲੈਸ ਤੇ। ਇਸ ਤਰ੍ਹਾਂ ਸਹੀ ਕਰਕੇ ਇਹਨੂੰ ਫਿਰ ਆਪਾਂ ਇਸ ਤਰ੍ਹਾਂ ਹੀ ਉਹ ਕਰ ਲਾਂਗੇ। ਫਿਰ ਉਸ ਤਰ੍ਹਾਂ ਹੀ ਸੀਨ ਸਾਰੀ ਲਾ ਲਾਂਗੇ, ਜਿਵੇਂ ਆਪਾਂ ਪਹਿਲਾਂ ਲਾਉਂਦੇ ਆਏ ਆ, ਉਸ ਤਰ੍ਹਾਂ ਹੀ ਸਾਰੀ ਸੀਨਾਂ ਲਾ ਲਾਂਗੇ ਹੁਣ। ਫਿਰ ਤੁਹਾਨੂੰ ਅੱਗੇ ਵਿਖਾਉਣੇ ਆਪਾਂ। ਫਿਰ ਲੈਸ ਨੂੰ ਨਾ ਆਪਾਂ ਸਿੱਧੇ ਪਾਸੇ ਇਸ ਤਰ੍ਹਾਂ ਫੋਲਡ ਕਰ ਲਾਂਗੇ ਜੀ। ਸਿੱਧੇ ਪਾਸੇ ਯਾਨੀ ਕਿ ਫੋਲਡ ਕਰਕੇ ਇਹਦੇ ਉੱਪਰ ਉੱਪਰ ਇਸ ਤਰ੍ਹਾਂ ਸੀਨ ਲਾ ਲਾਂਗੇ ਇੱਕ। ਤੁਹਾਨੂੰ ਆਪਾਂ ਕੰਨੀ ਦੇ ਉੱਤੇ ਵੀ ਜਾ ਕੇ ਦੱਸ ਦਿੰਦੇ ਹਾਂ ਵੀ ਆਪਾਂ ਕਿਵੇਂ ਫੋਲਡ ਕੀਤੀ ਇਹ। ਆਹ ਦੇਖੋ ਜੀ, ਇੱਥੋਂ ਆ ਦੇਖੋ, ਇੱਧਰ ਸਿੱਧੀ ਸਾਈਡ ਆਪਾਂ ਇਸ ਤਰ੍ਹਾਂ ਲਾਈ ਸੀ ਲੈਸ, ਇਹਨੂੰ ਆਪਾਂ ਨਾ ਇਸ ਤਰ੍ਹਾਂ ਇੱਧਰ ਨੂੰ ਫੋਲਡ ਕਰ ਲਿਆ ਵੀ ਉਲਟੇ ਪਾਸੇ ਰੱਖ ਕੇ ਇਸ ਤਰ੍ਹਾਂ ਲੱਗੀ ਸੀ ਲੈਸ। ਤੇ ਜਦੋਂ ਇਹਨੂੰ ਆਪਾਂ ਸਿੱਧੇ ਪਾਸੇ ਨੂੰ ਇਸ ਤਰ੍ਹਾਂ ਫੋਲਡ ਕਰਦੇ ਹਾਂ, ਦੇਖੋ, ਤੇ ਇਹਨੂੰ ਵਿੱਚ ਇਸ ਤਰ੍ਹਾਂ ਫੋਲਡ ਕਰਕੇ ਨਾ ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਉੱਪਰ ਇੱਕ ਸੀਨ ਲਾ ਲਾਂਗੇ। ਇਹ ਆਪਣੀ ਗੁੰਮ ਲੈਸ ਲੱਗ ਜਾਂਦੀ ਹੈ ਇਸ ਤਰ੍ਹਾਂ, ਜਿਵੇਂ ਆਪਾਂ ਚਾਕਾਂ ਤੇ ਲਾਉਣੀ ਆ ਉਸ ਤਰ੍ਹਾਂ ਹੀ। ਹੁਣ ਤੁਹਾਨੂੰ ਆਪਾਂ ਜਮਾ ਨੁੱਕਰ ਦੇ ਉੱਤੇ ਜਾ ਕੇ ਦੱਸਦੇ ਹਾਂ ਵੀ ਉੱਥੋਂ ਆਪਾਂ ਕਿਵੇਂ ਫੋਲਡ ਕਰਨੀ ਇਹ। ਇੱਥੋਂ ਇਸ ਤਰ੍ਹਾਂ ਇਹਨੂੰ ਵੀ ਆਹ ਜਿਹੜੀ ਚੀਜ਼ ਹੈ ਇਹਨੂੰ ਵਿੱਚ ਇਸ ਤਰ੍ਹਾਂ ਆਪਦੇ ਹੱਥ ਨਾਲ ਕਰੀ ਚੱਲੋ, ਚਾਹੇ ਕੋਈ ਸੂਈ ਲੈ ਲਿਓ, ਉਹਦੇ ਨਾਲ ਇਹਨੂੰ ਇਸ ਤਰ੍ਹਾਂ ਕਰ ਦਿਓ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਆਪਾਂ ਇਧਰਲੀ ਸਾਈਡ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਜੀ, ਇੱਥੋਂ ਇਸ ਤਰ੍ਹਾਂ ਲੱਗਦੀ ਹੈ ਇਹ। ਇਹਦੇ ਉੱਪਰ ਉੱਪਰ ਇੱਕ ਸੀਨ ਆਪਾਂ ਹੋਰ ਟਪਾ ਦਾਂਗੇ। ਦੇਖੋ ਜੀ, ਇਸ ਤਰ੍ਹਾਂ। ਵਲ ਨਾ ਪਵੇ ਭੋਰਾ ਵੀ, ਬਸ ਕੱਪੜੇ ਨੂੰ ਸਿੱਧਾ ਕਰੀ ਜਾਇਓ ਹੱਥ ਨਾਲ। ਇੱਥੋਂ ਆਪਾਂ ਫਿਰ ਇਸ ਤਰ੍ਹਾਂ ਕਰੀ ਚੱਲਾਂਗੇ। ਆ ਦੇਖੋ ਜੀ, ਜਮਾ ਆਪਾਂ ਨੁੱਕਰ ਦੇ ਉੱਪਰ ਆ ਗਏ। ਹੁਣ ਨੁੱਕਰ ਦੇ ਉੱਤੇ ਆਪਾਂ ਕਿਵੇਂ ਇਹਨੂੰ ਉਹ ਕਰਨਾ ਹੈ, ਆਪਾਂ ਤੁਹਾਨੂੰ ਦੱਸਦੇ ਹਾਂ। ਇੱਥੋਂ ਤੱਕ ਨਾ ਆਪਾਂ ਸੀਨ ਲਾਵਾਂਗੇ ਪਹਿਲਾਂ। ਹੁਣ ਇੱਥੋਂ ਨਾ ਆਪਾਂ ਇਹਨੂੰ ਇੱਧਰ ਨੂੰ ਉਹ ਕਰਾਂਗੇ। ਦੇਖੋ, ਤੁਸੀਂ ਮਸ਼ੀਨ ਦਾ ਪੈਰ ਥੋੜਾ ਚੱਕ ਲਿਓ, ਚੱਕ ਕੇ ਨਾ ਪੈਰ ਆਪਾਂ ਸਟੋਨ ਪੱਟ ਦਿੰਨੇ ਆ। ਇਹ ਆਪਣੀ ਸੂਈ ਦੇ ਵਿੱਚ ਆਊਗਾ। ਇੱਥੋਂ ਇਹਨੂੰ ਆਪਾਂ ਇਸ ਤਰ੍ਹਾਂ ਕਰਾਂਗੇ। ਆ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਇੱਧਰ ਨੂੰ ਅੰਦਰ ਨੂੰ ਫੋਲਡ ਕਰ ਲਾਂਗੇ।
ਇਹਨੂੰ ਫਿਰ ਆਪਾਂ ਇਸ ਤਰ੍ਹਾਂ ਆਪਾਂ ਫਿਰ ਇਦਾਂ ਹੀ ਫੋਲਡ ਕਰ ਲਾਂਗੇ। ਤੁਹਾਨੂੰ ਆਪਾਂ ਨੁੱਕਰ ਵੀ ਦਿਖਾ ਦਿੰਦੇ ਹਾਂ। ਦੇਖੋ ਜੀ, ਆਪਣੀ ਨੁੱਕਰ ਸਹੀ ਜਮਾ ਠੀਕ ਹੋ ਗਈ। ਫਿਰ ਇਸ ਤਰ੍ਹਾਂ ਹੀ ਫੇਰ ਲਾ ਲਾਂਗੇ ਸੀਨ ਆਪਾਂ। ਇਹਦੇ ਨਾਲ ਉੱਪਰ ਉੱਪਰ ਇੱਕ ਸੀਨ ਲਾ ਲਾਂਗੇ। ਦੇਖੋ, ਇਹਦੇ ਵਿੱਚ ਨਾ ਰੱਖ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਡਬਲ ਫੁੱਟ ਚੜਾ ਲਿਆ ਸੀਗਾ, ਸਿੰਗਲ ਫੁੱਟ ਉਤਾਰਤਾ। ਥੋੜਾ ਜਿਹਾ ਆਪਾਂ ਮਸ਼ੀਨ ਦਾ ਜਿਹੜਾ ਬਖਾ ਵੱਡਾ ਹੀ ਕਰ ਲਿਆ। ਇਹਦੇ ਉੱਤੇ ਨਾ ਇਸ ਤਰ੍ਹਾਂ ਇੱਕ ਇੱਕ ਸੀਨ ਲਾ ਲਾਂਗੇ। ਤੁਸੀਂ ਤਰਪਾਈ ਵੀ ਕਰ ਸਕਦੇ ਹੋ, ਆਪਾਂ ਸੀਨ ਲਾਤੀ। ਦੇਖੋ ਜੀ, ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਉੱਪਰ ਇੱਕ ਸੀਨ ਲਾਈ ਚੱਲਾਂਗੇ। ਆ ਨੁੱਕਰ ਤੱਕ ਆਪਾਂ ਤੁਹਾਨੂੰ ਲਾ ਕੇ ਦਿਖਾ ਦਿੰਦੇ ਹਾਂ। ਆ ਦੇਖੋ ਜੀ, ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ। ਆ ਦੇਖੋ ਜੀ, ਆਪਣੀ ਨੁੱਕਰ ਵੀ ਕਿੰਨੀ ਸੋਹਣੀ ਆਈ ਹੈ, ਵੀ ਕੋਈ ਬਲ ਨਹੀਂ ਪਿਆ ਇਹਦੇ ਤੇ। ਇੱਥੋਂ ਫਿਰ ਆਪਾਂ ਇਸ ਤਰ੍ਹਾਂ ਕਰ ਲਾਂਗੇ। ਇਹਦੇ ਉੱਪਰ ਇਸ ਤਰ੍ਹਾਂ ਹੀ ਲਾਈ ਚੱਲਾਂਗੇ। Thank you ਜੀ, ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਤੇ thank you once again, bye bye.